ਅੱਜ ਅਸੀਂ ਦੁਨੀਆ ਦੀ ਉਸ ਧਰਤੀ ਤੇ ਬੈਠ ਕੇ ਸਿੱਖ ਫਰੀਡਮ ਮਾਰਚ ਕੱਢ ਰਹੇ ਹਾਂ, ਸਿੱਖ ਨੈਸ਼ਨਲ ਡੇ ਪਰੇਡ ਕੱਢ ਰਹੇ ਹਾਂ। ਇਸ ਤੋਂ ਪਹਿਲਾਂ ਵੀ ਡਾਕਟਰ ਗੁਰਮੀਤ ਸਿੰਘ ਔਲਖ ਹੋਣਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਪਹਿਲਾ ਨਗਰ ਕੀਰਤਨ ਜਿਹੜਾ ਆ, ਉਹ ਤਿੰਨ ਸੌ ਸਾਲਾ ਖਾਲਸੇ ਨੂੰ ਸਮਰਪਿਤ ਕੀਤਾ ਸੀ। ਉਸ ਤੋਂ ਬਾਅਦ ਡਾਕਟਰ ਪਰਮਜੀਤ ਸਿੰਘ ਅਜਰਾਵਤ ਨੇ ਤੇਰਾਂ ਨਗਰ ਕੀਰਤਨ ਕੱਢੇ ਤੇ ਅੱਠਵਾਂ ਨਗਰ ਕੀਰਤਨ ਜਿਹੜਾ, ਜਿਹਦੇ ਵਿੱਚ ਅੱਜ ਆਪਾਂ ਸ਼ਮੂਲੀਅਤ ਕੀਤੀ ਹੋਈ ਆ। ਅੱਜ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਜਿਹੜੇ ਦਿਹਾੜੇ ਤੇ ਉੱਤੇ ਅਸੀਂ ਆਪਾਂ ਜਿਸ ਦਿਹਾੜੇ ਨੂੰ ਖਾਲਸਾ ਜਨਮ ਦਿਹਾੜੇ ਨੂੰ, ਖਾਲਸਾ ਪ੍ਰਗਟ ਦਿਹਾੜੇ ਨੂੰ ਆਪਾਂ ਸਮਰਪਿਤ ਕਰ ਰਹੇ ਹਾਂ ਦਿਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਨਾਂ ਗਰੀਬ ਗੁਰਬਿਆਂ ਨੂੰ ਇਕੱਠੇ ਕਰਕੇ ਅੰਮ੍ਰਿਤ ਦਾ ਵਾਟਾ ਤਿਆਰ ਕਰਕੇ ਅੰਮ੍ਰਿਤ ਛਕਾਇਆ। ਜਦੋਂ ਪਹਾੜੀ ਰਾਜਿਆਂ ਨੇ ਕਿਹਾ ਸੀ ਕਿ ਅਸੀਂ ਅੰਮ੍ਰਿਤ ਛਕਣ ਨੂੰ ਤਾਂ ਤਿਆਰ ਹਾਂ, ਪਰ ਨਿੱਕੀਆਂ ਜ਼ਾਤਾਂ, ਛੋਟੇ ਲੋਕਾਂ ਦੇ ਨਾਲ ਅਸੀਂ ਬੈਠ ਕੇ ਅੰਮ੍ਰਿਤ ਨਹੀਂ ਛਕ ਸਕਦੇ, ਤਾਂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, "ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।" ਸੋ ਖਾਲਿਸਤਾਨ ਜਿਹੜਾ ਆ, ਖਾਲਸੇ ਦਾ ਰਾਜ ਆ, ਉਹਦਾ ਕੀ ਮਾਡਲ ਹੈ? ਉਹਦਾ ਮਾਡਲ ਇਹ ਆ ਕਿ ਅਸੀਂ ਦੱਬੇ ਕੁਚਲੇ ਲੋਕਾਂ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾਇਆ, ਤੇ ਖਾਲਿਸਤਾਨ ਦਾ ਮਾਡਲ ਵੀ ਇਹ ਆ ਕਿ ਜਿਹੜੇ ਦੱਬੇ ਕੁਚਲੇ ਲੋਕ ਹਜ਼ਾਰਾਂ ਸਾਲ ਹਿੰਦੁਸਤਾਨ ਦੇ ਬ੍ਰਾਹਮਣ ਨੇ ਉਹਨਾਂ ਨੂੰ ਗੁਲਾਮੀ ਸਿਖਾਈ, ਉਹਨਾਂ ਲੋਕਾਂ ਨੂੰ ਅਸੀਂ ਬਰਾਬਰ ਬਹਾਲਣਾ, ਉਹਨਾਂ ਨੂੰ ਮੈਂ ਪਾਤਸ਼ਾਹੀ ਦੇਣੀ ਆ, ਮੈਂ ਉਹਨਾਂ ਨੂੰ ਬਾਦਸ਼ਾਹ ਬਣਾਉਣਾ। ਇਹ ਆ ਖਾਲਸੇ ਦਾ ਮਿਸ਼ਨ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬ੍ਰਾਹਮਣ ਨੇ ਹਜ਼ਾਰਾਂ ਸਾਲ, ਤੁਸੀਂ ਵੇਖੋ ਕਿ ਸਾਊਥ ਇੰਡੀਆ ਦੇ ਵਿੱਚ ਹਜ਼ਾਰਾਂ ਸਾਲ ਜਿਨ੍ਹਾਂ ਨੂੰ ਭਾਰਤ ਅੱਜ ਦਲਿਤ ਕਹਿੰਦਾ, ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਰੰਗਰੇਟੇ ਕਿਹਾ, ਉਹਨਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ। ਪੰਜਾਬ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਧਰਤੀ ਹੋਣ ਦੇ ਕਾਰਨ ਇੱਥੇ ਉਸ ਤਰ੍ਹਾਂ ਦੀ ਕੋਈ ਗੁਲਾਮੀ ਨਹੀਂ ਸੀ ਦੂਸਰੀਆਂ ਬਰਾਦਰੀਆਂ ਵਾਸਤੇ, ਭਾਵੇਂ ਗੁਰੂ ਸਾਹਿਬ ਨੇ ਇਹਨੂੰ ਪ੍ਰੈਕਟੀਕਲ ਰੂਪ ਦਿੱਤਾ। ਇਸ ਤੋਂ ਪਹਿਲਾਂ ਹਰ ਗੁਰੂ ਸਾਹਿਬਾਨ ਨੇ, ਤੀਜੀ ਪਾਤਸ਼ਾਹੀ ਨੇ ਬਾਉਲੀ ਲਾ ਕੇ ਗੋਬਿੰਦ ਗੋਬਿੰਦਵਾਲ ਸਾਹਿਬ ਦੇ ਵਿੱਚ ਉੱਥੇ ਕਹਿ ਦਿੱਤਾ ਕਿ ਇੱਥੇ ਸ਼ੂਦਰ ਵੀ, ਇੱਥੇ ਬ੍ਰਾਹਮਣ ਵੀ ਟੁਬਕੀ ਲਾਵੇ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਚਾਰ ਦਰਵਾਜ਼ੇ ਰੱਖੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪ੍ਰੈਕਟੀਕਲ ਕਰ ਦਿੱਤਾ ਇਹ ਅੰਮ੍ਰਿਤ ਦੀ ਦਾਤ ਦੇ ਕੇ। ਸੋ ਅਸੀਂ ਇਹ ਜਿਹੜਾ ਦੇਸ਼ ਬਣਨ ਜਾ ਰਿਹਾ, ਇਹ ਦੇਸ਼ ਉਹਨਾਂ ਸਾਰੀਆਂ ਕੌਮਾਂ ਉੱਥੇ ਇੰਜੋਏ ਕਰਨਗੀਆਂ ਜਿਹੜੇ ਪੰਜਾਬ ਦੇ ਵਸਿੰਦੇ ਨੇ। ਜਦੋਂ ਇਹ ਦੇਸ਼ ਸਟੈਬਲਿਸ਼ ਹੋਊਗਾ ਤੇ ਜਿਹੜਾ ਸਾਊਥ ਏਸ਼ੀਆ ਦਾ ਡਰ ਸਾਡੇ ਤੇ ਮੰਡਰਾ ਰਿਹਾ, ਉਹ ਖਤਮ ਹੋਊਗਾ। ਤਿੰਨ ਦੇਸ਼ ਜਿਹੜੇ ਨਿਊਕਲੀਅਰ ਸਾਡੇ ਦੁਆਲੇ ਬੈਠੇ ਨੇ, ਉਹਦੇ ਵਿੱਚ ਖਾਲਿਸਤਾਨ ਦਾ ਸਟੈਬਲਿਸ਼ ਹੋਣਾ ਬਹੁਤ ਜ਼ਰੂਰੀ ਆ। ਸੋ ਜਿਹਦੇ ਵਿੱਚ ਮੈਂ ਸਮਝਦਾ ਕਿ ਹਰ ਧਰਮ ਦੇ ਲੋਕ ਐਕਸਰਸਾਈਜ਼ ਕਰਨਗੇ, ਉੱਥੇ ਦਾ ਵਪਾਰੀ ਜਿਹੜਾ ਆ ਉਹ ਰਸ਼ੀਆ ਤੱਕ ਆਪਣਾ ਵਪਾਰ ਕਰੇਗਾ, ਕਿਸਾਨ ਆਪਣੀ ਫਸਲ ਜਿਹੜੀ ਆ ਉਹ ਅਰਬ ਮੁਲਕਾਂ ਤੱਕ ਲੈ ਕੇ ਜਾਵੇਗਾ। ਉੱਥੇ ਜਿਹੜਾ ਮਜ਼ਦੂਰ ਆ, ਖੇਤ ਮਜ਼ਦੂਰ ਆ, ਉਹ ਵੀ ਰੱਜ ਕੇ ਰੋਟੀ ਖਾਵੇਗਾ। ਅਸੀਂ ਭਗਤ ਰਵਿਦਾਸ ਜੀ ਦਾ ਜਿਹੜਾ ਬੇਗਮਪੁਰਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਰਾਜ ਆ, ਅਸੀਂ ਉਹਨੂੰ ਸਟੈਬਲਿਸ਼ ਕਰਨਾ। ਇਹ ਨਫ਼ਰਤ ਦਾ ਰਾਜ ਨਹੀਂ ਹੋਵੇਗਾ। ਸੋ ਤੁਸੀਂ ਦੇਖੋ, ਹਰਿਆਣੇ ਦੇ ਵਿੱਚ ਅੱਜ ਜਾਟ ਪਰਿਵਾਰਾਂ ਨੇ ਇਸ ਗੱਲ ਨੂੰ ਸਮਝਿਆ। ਜੇ ਅਸੀਂ ਜਾ ਕੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਕਹਿੰਦੇ ਕਿ ਮੂਰਤੀਆਂ ਭੰਨ ਦਿਓ, ਤੇ ਉਹਨਾਂ ਨੇ ਨਹੀਂ ਭੰਨਣੀਆਂ ਸੀ। ਉਹਨਾਂ ਦੀ ਸੋਚ ਤੋੜੀ ਵਿਦਵਾਨਾਂ ਨੇ ਤੇ ਉਹਨਾਂ ਨੇ ਮੂਰਤੀਆਂ ਕੱਢ ਕੇ ਬਾਹਰ ਰੱਖ ਦਿੱਤੀਆਂ। ਅੱਜ ਸਾਨੂੰ ਸੋਚ ਤੋੜਨ ਦੀ ਲੋੜ ਹੈ। ਸੋਚ ਤੋੜਨੀ ਬਹੁਤ ਜ਼ਰੂਰੀ ਆ। ਜਦੋਂ ਅਸੀਂ ਸੋਚ ਤੋੜ ਦਿੱਤੀ, ਫਿਰ ਪੱਥਰ ਦੀਆਂ ਮੂਰਤੀਆਂ ਇਹਨਾਂ ਨੇ ਆਪੇ ਹੀ ਭੰਨ ਦੇਣੀਆਂ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅੱਜ ਜਿਹੜੀ ਸੋਚ ਹੈ, ਉਹਨੂੰ ਐਸਟੈਬਲਿਸ਼ ਕਰੀਏ ਤੇ ਆਪਣੇ ਮੁਲਕ ਲਈ ਵਚਨਬੱਧ ਹੋਈਏ। ਸਤਾਰਾਂ ਅਗਸਤ ਨੂੰ ਆਪਾਂ ਸਾਰਿਆਂ ਨੂੰ ਪਤਾ, ਪੰਨੂ ਸਾਹਿਬ ਵੀ ਦੱਸ ਕੇ ਗਏ ਨੇ, ਇੱਥੇ ਰੈਫਰੈਂਡਮ ਦੀਆਂ ਵੋਟਾਂ ਪੈ ਰਹੀਆਂ ਖਾਲਿਸਤਾਨ ਦੀਆਂ। ਮੇਰੀਆਂ ਇਹ ਸਾਰੇ ਮਾਈ ਭਾਈ ਨੂੰ ਬੇਨਤੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੋ ਸੌ ਉਨਤਾਲੀ ਸਾਲ ਬਾਅਦ ਖਾਲਸਾ ਕਿਉਂ ਸਾਜਿਆ? ਖਾਲਸੇ ਦਾ ਮਕਸਦ ਮਕਸਦ ਹੈ ਕਿ ਅਸੀਂ ਜ਼ਬਰ ਦੇ ਖਿਲਾਫ ਲੜਾਈ ਲੜਨੀ ਆ। ਜ਼ਬਰ ਸਾਡੇ ਉੱਤੇ ਹੋ ਰਿਹਾ ਆ। ਇੱਕ ਸਾਡੇ ਵਾਂਗ ਇੱਕ ਦੁਖੀ ਕੌਮ ਪਿੱਛੇ ਜਾ ਰਹੀ ਆ ਤੁਹਾਡੇ ਸਾਹਮਣੇ। ਇਹਨਾਂ ਕੋਲ ਪੰਜਾਹ ਪਚਵੰਜਾ ਮੁਲਕ ਵੀ ਨੇ ਮੁਸਲਮਾਨਾਂ ਕੋ, ਸਾਡੇ ਕੋਲ ਕੁਝ ਵੀ ਨਹੀਂ। ਅਸੀਂ ਸਟੇਟਲੈਸ ਸਿੱਖ ਹਾਂ। ਤੇ ਪਰ ਜਦੋਂ ਹੁਣ ਮੋਦੀ ਇੱਥੇ ਆਇਆ, ਅੱਗੇ ਤਾਂ ਇਹ ਪਾਕਿਸਤਾਨ ਕਸ਼ਮੀਰ ਦਾ ਰੌਲਾ ਪਾਉਂਦੇ ਸੀ, ਹੁਣ ਤਾਂ ਖਾਲਿਸਤਾਨ ਦਾ ਰੌਲਾ ਪਾ ਰਹੇ ਨੇ। ਸੋ ਅੱਜ ਸਾਡੀ ਗੱਲ ਜਿਹੜੀ ਆ ਦੁਨੀਆ ਦੇ ਕੋਨੇ-ਕੋਨੇ ਪਰ ਜਾ ਚੁੱਕੀ ਆ। ਸਾਨੂੰ ਫੂਕ ਫੂਕ ਕੇ ਪੈਰ ਧਰਨਾ ਪਊਗਾ, ਮੰਜ਼ਲ ਬਹੁਤੀ ਦੂਰ ਨਹੀਂ ਸਾਡੀ। ਸੋ ਮੈਂ ਤੁਹਾਡਾ ਸਾਰਿਆਂ ਦਾ, ਬਾਹਰਲੀਆਂ ਕਮੇਟੀਆਂ ਦਾ, ਈਸਟ ਕੋਸਟ ਕਮੇਟੀ ਦਾ, ਸਾਰੇ ਪਤਵੰਤੇ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਇਸ ਸ਼ੁਭ ਦਿਹਾੜੇ ਤੇ ਆਪ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ।
ਇਹ ਜਿਹੜਾ ਮਹੀਨਾ ਸਾਡੀ ਕੌਮ ਦੇ ਅਸੀਂ ਸਥਾਪਨਾ ਦਿਵਸ ਦੇ ਮਹੀਨੇ ਵਜੋਂ ਜਾਣਦੇ ਹਾਂ। ਇਸ ਮਹੀਨੇ ਕਲਗੀਧਰ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਦੀ ਸਾਜਣਾ ਕਰਕੇ ਦੁਨੀਆ ਤੇ ਇੱਕ ਨਿਆਰਾ ਪੰਥ ਆਜ਼ਾਦ ਕੀਤਾ, ਜਿਸ ਪੰਥ ਨੇ ਆਪਦੇ ਜਨਮ ਤੋਂ ਲੈ ਕੇ ਜ਼ਾਲਮਾਂ ਦੇ ਮੂੰਹ ਮੋੜਨੇ ਸ਼ੁਰੂ ਕੀਤੇ। ਅਨੰਦਪੁਰ ਸਾਹਿਬ ਦੀਆਂ ਪਹਾੜੀਆਂ ਤੋਂ ਸ਼ੁਰੂ ਹੋਈ ਇਹ ਯਾਤਰਾ ਅੱਜ ਖਾਲਸਾਈ ਜਾਹੋ ਜਲਾਲ ਸਾਰੀ ਦੁਨੀਆ ਵਿੱਚ ਪਸਰ ਰਿਹਾ ਹੈ। ਸਾਡੇ ਹਿੱਸੇ ਇਹ ਗੱਲ ਆਈ ਹੈ ਕਿ ਅਸੀਂ ਇਸ ਮੁਲਕ ਵਿੱਚ ਆਏ, ਪਰ ਅਸੀਂ ਉਸ ਜੰਗੇ ਆਜ਼ਾਦੀ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਆਪਦੇ ਹਿੱਸੇ ਦੀ ਜੋ ਲੜਾਈ ਲੜ ਰਹੇ ਹਾਂ, ਜੋ ਹਿੱਸਾ ਪਾ ਰਹੇ ਹਾਂ, ਇਹ ਸਾਡੇ ਲਈ ਇੱਕ ਮਾਣ ਵਾਲੀ ਗੱਲ ਆ। ਜਿਵੇਂ ਦਸਵੇਂ ਪਾਤਸ਼ਾਹ ਨੇ ਆਪਣਾ ਸਫ਼ਰ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਨੰਦੇੜ ਸਾਹਿਬ ਤੱਕ ਆਪਦੀ ਜੀਵਨ ਲੀਲਾ ਜਿਹੜੀ ਸੰਪੂਰਨ ਕੀਤੀ, ਤੇ ਉਹਨਾਂ ਦੇ ਮਗਰ ਹੀ ਜਿਹੜੇ ਜ਼ਾਲਮ ਸੀ ਉਹ ਵੀ ਇਦਾਂ ਹੀ ਪਿੱਛਾ ਕਰਦੇ ਰਹੇ। ਇਸ ਚੀਜ਼ ਨੂੰ ਇਦਾਂ ਦੇਖੋ ਕਿ ਅਸੀਂ ਅੱਜ ਇਹਨਾਂ ਮੁਲਕਾਂ ਵਿੱਚ ਆਏ ਹਾਂ, ਉਹੀ ਜ਼ਾਲਮ ਹਥੌੜੇ, ਉਹੀ ਜ਼ਾਲਮ ਹਰਕਾਰੇ ਸਾਡੇ ਪਿੱਛੇ ਇੱਥੇ ਤੱਕ ਵੀ ਪਹੁੰਚਣ ਦੀ ਜਿਹੜੀ ਆ ਉਹ ਹਿਕਮਤ ਕਰ ਰਹੇ ਨੇ। ਉਹਨਾਂ ਨੇ ਸਾਡਾ ਵੀਰ ਹਰਦੀਪ ਸਿੰਘ ਨਿੱਝਰ ਪਿਛਲੇ ਸਮੇਂ ਵਿੱਚ ਇਸ ਗੱਲ ਆਪਣੀ ਪ੍ਰਾਪਤੀ ਵਜੋਂ ਸਾਡੇ ਤੋਂ ਖੋਹਿਆ, ਪਰ ਉਹਦਾ ਇਵਜ਼ ਇਹ ਹੋਇਆ ਕਿ ਖਾਲਸਾ ਜੀ ਦੀ ਹੋਂਦ, ਖਾਲਸਾ ਜੀ ਦੀ ਤਹਿਜ਼ੀਬ ਦੇ ਜਿਹੜੇ ਨਗਾਰੇ ਨੇ ਉਹ ਦੁਨੀਆ ਵਿੱਚ ਹੋਰ ਉੱਚੇ ਵੱਜਣੇ ਸ਼ੁਰੂ ਹੋਏ ਨੇ। ਉਸ ਸਿੰਘ ਦੀ ਸ਼ਹੀਦੀ ਇਹ ਰੰਗ ਲਿਆਈ ਹੈ ਕਿ ਅੱਜ ਸਾਰੀ ਦੁਨੀਆ ਨੂੰ ਪਤਾ ਲੱਗ ਰਿਹਾ ਕਿ ਸਿੱਖ ਕੌਣ ਨੇ, ਸਿੱਖਾਂ ਦੀਆਂ ਮੁਸ਼ਕਲਾਤ ਕੀ ਨੇ, ਸਿੱਖ ਕਿਹੋ ਜਿਹਾ ਜੀਵਨ ਜਿਊਣਾ ਚਾਹੁੰਦੇ ਨੇ, ਉਹਨਾਂ ਨੂੰ ਕੌਣ ਰੋਕ ਰਿਹਾ, ਉਹਨਾਂ ਦੇ ਆਪਦੇ ਕੀ ਅਕੀਦੇ ਨੇ, ਉਹ ਕਿੱਦਾਂ ਦੀ ਕੌਮ ਹੈ। ਸੋ ਇਹ ਜਾਣਨ ਲਈ ਜਿਹੜੀ ਦੁਨੀਆ ਉਤਸੁਕ ਹੋਈ ਹੈ, ਉਹਦੇ ਵਿੱਚ ਆਪਣਾ ਫਰਜ਼ ਹੋਰ ਜ਼ਿਆਦਾ ਵੱਧ ਜਾਂਦਾ। ਅਸੀਂ ਆਪਣੇ ਆਪ ਨੂੰ ਵੱਧ ਜ਼ਿੰਮੇਵਾਰ ਬਣਾਈਏ, ਆਪਣੇ ਆਪ ਨੂੰ ਵੱਧ ਸੁਹਿਰਦ ਬਣਾਈਏ, ਦੂਜੇ ਸ਼ਬਦਾਂ ਵਿੱਚ ਆਪਣੇ ਆਪ ਨੂੰ ਵੱਧ ਗੁਰੂ ਦੇ ਲਾਗੇ ਹੋ ਕੇ ਰਹਿਣ ਦੀ ਤਹਿਜ਼ੀਬ ਸਿੱਖੀਏ। ਗੁਰੂ ਘਰ ਜਾ ਕੇ ਜੋ ਅਸੀਂ ਸਿੱਖਿਆ ਗ੍ਰਹਿਣ ਕਰਦੇ ਹਾਂ ਉਹਨੂੰ ਆਪਣੇ ਅਮਲ ਵਿੱਚ ਲਿਆਉਣ ਦੇ ਯਤਨ ਕਰੀਏ। ਖਾਲਸਾ ਜੀ, ਅੱਜ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ। ਦੁਨੀਆ ਅੱਜ ਉਲਝੀ ਹੋਈ ਹੈ ਕਿ ਦੁਨੀਆ ਵਿੱਚ ਬੰਦੇ ਦੇ ਜੀਣ ਲਈ ਕਿਹੜਾ ਸਿਧਾਂਤ ਹੈ ਜਿਹੜਾ ਬਹੁਤ ਜ਼ਿਆਦਾ ਕੁਦਰਤੀ ਤੇ ਪਰਫੈਕਟ ਹੈ। ਉਸ ਨਿਤਾਰੇ ਵਿੱਚੋਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਉਭਰੇਵਾਂ ਆ, ਉਹ ਨਿੱਤਰ ਕੇ ਬਹੁਤ ਉੱਭਰਵੇਂ ਰੂਪ 'ਚ ਸਾਹਮਣੇ ਆ ਰਿਹਾ ਕਿ ਸਿੱਖਾਂ ਕੋਲੇ ਇੱਕ ਇਹੋ ਜਿਹਾ ਸੰਵਿਧਾਨ ਹੈ ਜਿਹਨੂੰ ਅਸੀਂ ਬੇਗਮਪੁਰਾ ਦੇ ਨਾਂ ਨਾਲ ਵੀ ਨਵਾਜ਼ਦੇ ਹਾਂ, ਕਹਿੰਦੇ ਹਾਂ। ਪਰ ਇਹ ਸਾਡੀ ਹੋਰ ਜ਼ਿੰਮੇਵਾਰੀ, ਰਿਸਪੌਂਸੀਬਿਲਟੀ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਅਸੀਂ ਇਹਨਾਂ ਗੱਲਾਂ ਨੂੰ ਇਹ ਬਾਕੀ ਦੁਨੀਆ ਦੇ ਸਾਹਮਣੇ ਕਿਸ ਰੂਪ ਵਿੱਚ ਪੇਸ਼ ਕਰਨਾ। ਇਹ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਜਿਹੜੇ ਸਾਡੇ ਨਗਰ ਕੀਰਤਨ ਨੇ, ਜਿਹਨੂੰ ਅਸੀਂ ਪਰੇਡ ਦਾ ਨਾਮ ਵੀ ਦੇ ਦਿੰਦੇ ਹਾਂ ਵੈਸਟਰਨ ਟ੍ਰੈਂਡ ਵਿੱਚ, ਪਰ ਇਹ ਸਾਡੇ ਨਗਰ ਕੀਰਤਨ ਦਾ ਹੀ ਰੂਪ ਨੇ। ਸਾਡੇ ਹੱਥ ਆਈ ਹੋਈ ਇੱਕ ਬੜੀ ਬਖਸ਼ਿਸ਼ ਹੈ ਕਿ ਜੋ ਕੁਛ ਅਸੀਂ ਉੱਥੇ ਕਰਦੇ ਸੀ ਨਗਰ ਕੀਰਤਨ ਦੇ ਰੂਪ ਵਿੱਚ, ਅੱਜ ਇੱਥੇ ਅਸੀਂ ਉਹਨੂੰ ਪਰੇਡ ਦੇ ਨਾਂ ਥੱਲੇ ਕਰਦੇ ਹਾਂ, ਪਰ ਸਾਡਾ ਕਾਰੋ ਕਲਮ ਜਿਹੜਾ ਵਿਚਰਨ ਦਾ ਤਰੀਕਾ ਸਾਰਾ ਉਹੀ ਹੈ। ਸੋ ਇਹ ਜੋ ਸਾਡੀ ਜ਼ਿੰਮੇਵਾਰੀ ਆ ਉਹਨੂੰ ਵੱਧ ਸਮਝੀਏ, ਉਹਦੇ ਵੱਧ ਅਕੀਦੇ ਨੂੰ ਧਾਰੀਏ ਤੇ ਅੱਗੇ ਤੋਂ ਜਿਹੜੇ ਆਪਣੇ ਫਰਜ਼ ਨੇ ਬਾਖੂਬੀ ਨਿਭਾਈਏ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੀ ਕੌਮ ਦੀ ਚੱਲ ਰਹੀ ਆਜ਼ਾਦੀ ਦੀ ਲੜਾਈ ਹੈ, ਉਹਦੇ ਵਿੱਚ ਕੋਈ ਵੀ ਕਿਸੇ ਵੀ ਕਿਸਮ ਦੇ ਬਹੁਤ ਤਰ੍ਹਾਂ ਦੇ ਕੰਮ ਨੇ ਕਰਨ ਵਾਲੇ, ਕਿਸੇ ਵੀ ਕਿਸਮ ਦਾ ਅਸੀਂ ਕੋਈ ਵੀ ਕੰਮ ਕੋਈ ਆਪਦੀ ਜ਼ਿੰਮੇਵਾਰੀ ਨਿਭਾ ਸਕੀਏ, ਆਪਣੇ ਆਪ ਨੂੰ ਧੰਨ ਭਾਗ ਸਮਝੀਏ। ਤੇ ਸਭ ਤੋਂ ਵੱਡੀ ਗੱਲ ਸਿੱਖ ਦੀ ਅਕੀਦਤ ਦੀ ਹੈ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਆਪਣੇ ਪੰਥ ਨੂੰ ਇਹਨਾਂ ਖੁਆਰੀਆਂ ਚੋਂ ਕੱਢ, ਆਪਣੇ ਪੰਥ ਤੇ ਨਜ਼ਰੇ ਇਨਾਇਤ ਕਰਦਿਆਂ ਇਹ ਆਜ਼ਾਦੀ ਦਾ ਜੋ ਇੱਕ ਨਿੱਘ ਹੈ ਉਹ ਇਹ ਕੌਮ ਮਾਣੇ ਤੇ ਦੁਨੀਆ ਨੂੰ ਜਿਹੜਾ ਤੇਰੇ ਵੱਲੋਂ ਦਿੱਤਾ ਗਿਆ ਇੱਕ ਰਹਿਣ ਦਾ ਬਹੁਤ ਉੱਤਮ ਜੀਵਨ ਸ਼ਗੂਫਾ ਹੈ, ਉਹਨੂੰ ਅਸੀਂ ਦੁਨੀਆ ਵਿੱਚ ਵੱਡੇ ਰੂਪ ਵਿੱਚ ਵੰਡ ਸਕੀਏ। ਇਸ ਗੱਲ ਦੇ ਭਾਗੀਦਾਰ ਬਣੀਏ, ਮਿਹਨਤ ਕਰੀਏ, ਅਰਦਾਸ ਕਰੀਏ, ਸਿਰ ਰੱਖੀਏ, ਸਿਦਕ ਰੱਖੀਏ ਤੇ ਉਹਨੂੰ ਨਿਭਾਈਏ।